ਸਤਿ ਸ਼੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਸਾਡੇ ਚੈਨਲ 'ਚ ਆਪ ਸਭ ਦਾ ਸਵਾਗਤ ਹੈ। ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਕਾਟਨ ਦੇ ਸੂਟ ਜੀ, ਬਹੁਤ ਵਧੀਆ ਸਟੱਫ ਹੈ। ਕੈਮਰਿਕ ਕੋਟਨ ਦੇ ਸੂਟ ਹੈ ਜੀ। ਛੇ ਸੌ ਪੰਜਾਹ ਦੇ ਲਾਏ ਸੀ ਆਪਾਂ ਪਹਿਲਾਂ ਇਹ, ਹੁਣ ਇਹ ਤਿੰਨ ਸੌ ਪੰਜਾਹ ਦੇ ਸੂਟ ਹੈ ਜੀ। ਕੈਮਰਿਕ ਕੋਟਨ ਦੇ ਸੂਟ ਹੈ ਜੀ, ਨੇੜੇ ਹੋ ਕੇ ਵਿਖਾ ਦਿੰਦੇ ਹਾਂ। ਵੇਖੋ, ਬਹੁਤ ਸੋਹਣਾ ਕਲਰ ਆ ਵਾਲਾ। ਆਹ ਦੇਖੋ ਜੀ, ਮਹਿੰਦੀ ਸ਼ੇਡ ਕਲਰ। ਆ ਵੀ ਰਿਓਨ ਕੋਟਨ ਚ ਸੂਟ ਹੈ ਜੀ ਵਾਲਾ, ਪੀਚ ਕਲਰ ਦਾ। ਆ ਜੀ parrot colour, black colour, muslin ਦੇ ਸੂਟ ਹੈ ਜੀ ਵਾਲੇ, ਇਹ ਵੀ ਤਿੰਨ ਸੌ ਪੰਜਾਹ ਦੇ। ਆਲ ਓਵਰ ਸੂਟ ਹੈ ਵਾਲੇ। ਆ ਮੈਚਿੰਗ ਆ ਮੈਚਿੰਗ ਸੂਟ ਹੈ ਜੀ, ਕੰਬੀਨੇਸ਼ਨ ਵੇਖੋ ਬਹੁਤ ਸੋਹਣਾ ਬਣਿਆ ਹੋਇਆ। ਗ੍ਰੀਨ ਸੂਟ ਆ, ਦੇਖੋ ਜੀ, ਸੀ ਗ੍ਰੀਨ, ਵਾਈਟ ਵਾਈਟ ਇਹਦੇ ਬਾਟਮ ਹੈ। ਆ ਦੇਖੋ ਬਲੂ ਪੈਰਟ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ ਕੈਮੀਕਲ। ਆ ਵੇਖੋ, ਬਹੁਤ ਸੋਹਣਾ ਕੰਬੀਨੇਸ਼ਨ ਬਣਿਆ ਹੋਇਆ ਹੈ। ਆ ਵੀ ਮੈਚਿੰਗ ਸੂਟ ਹੈ, ਲਾਈਨਿੰਗ ਵਾਲੀ ਸਲਵਾਰ ਹੈ। ਇਹ ਵੀ ਕਾਟਨ ਦਾ ਸੂਟ ਹੈ ਤੇ ਕਾਟਨ ਦੀ ਬਾਟਮ ਹੈ। ਆਹ ਵਾਲਾ ਵੀ ਕਾਟਨ ਦੇ ਸ਼ਰਟ ਹੈ, ਰਿਓਨ ਕਾਟਨ ਦੀ ਬਾਟਮ ਹੈ। ਬਹੁਤ ਸੋਹਣਾ ਕਲਰ ਹੈ, ਬਲੂ ਬਲੂ ਕਲਰ। ਹਾਂਜੀ, ਇਹਦੇ ਤੇ ਆਪਾਂ ਵਰਕ ਕੀਤਾ ਹੋਇਆ ਹੈ ਛੋਟੀ ਬੂਟੀ ਦਾ। ਚੈੱਕ ਵਾਲੀ ਸ਼ਰਟ ਹੈ, ਸੈਲਫ ਪ੍ਰਿੰਟ ਬਾਟਮ ਹੈ ਪੈਰਟ ਕਲਰ ਦੀ, ਰੈੱਡ ਬਲੈਕ ਦੀ ਸ਼ਰਟ ਹੈ। ਆਹ ਦੇਖੋ ਜੀ, ਆਲ ਓਵਰ ਸੂਟ ਹੈ, ਇਹ ਬਹੁਤ ਸੋਹਣੀ ਚੀਜ਼ ਬਣੀ ਹੋਈ ਆ। ਆਹ ਤੁਸੀਂ ਭਾਵੇਂ ਵਰਕ ਕਰਾ ਸਕਦੇ ਆ। ਆਲ ਓਵਰ ਸੂਟ ਹੈ, ਪੇਂਟ ਕੀਤਾ ਹੋਇਆ ਗੋਲਡਨ ਨਾਲ। ਆਹ ਵੀ ਬਹੁਤ ਸੋਹਣੀ ਚੀਜ਼ ਬਣੀ ਹੋਈ ਆ। ਆਹ ਮੈਚਿੰਗ ਸੂਟ ਮਸਲੀਨ ਕਾਟਨ ਦਾ। ਹਾਂਜੀ, ਜਿਹੜੇ ਵਾਲੇ ਆ ਸਾਰੇ ਸੂਟ ਸੀ, ਇਹ ਤਿੰਨ ਸੌ ਪੰਜਾਹ ਵਜੇ ਚ ਲੱਗੇ ਹੋਏ ਆ। ਛੇ ਸੌ ਪੰਜਾਹ ਦਾ ਸੂਟ ਸੀ ਜਿਹੜਾ, ਇਹ ਤਿੰਨ ਸੌ ਪੰਜਾਹ ਦੀ ਸੇਲ ਲੱਗੀ ਹੋਈ ਆ ਡਿਸਕਾਊਂਟ ਤੇ ਬਹੁਤ ਘੱਟ ਰੇਟਾਂ 'ਚ। ਆਹ ਜਿਹੜੇ ਨੌ ਨੌ ਸੌ ਦੇ ਸੂਟ ਸੀ, ਇਹ ਆਪਾਂ ਸੱਤ ਸੌ ਪੰਜਾਹ ਦੇ ਲਾਏ ਹੋਏ ਆ। ਮੈਚਿੰਗ ਸੂਟ ਆ, ਸੈਲਫ ਪ੍ਰਿੰਟ ਦੀ ਬਾਟਮ ਹੈ, ਬਹੁਤ ਸੋਹਣੇ ਕਲਰ ਹੈ ਵੀ। ਆਹ ਦੇਖੋ ਜੀ, ਇਹ ਆਪਣੇ ਸਾਰੇ ਸਾਢੇ ਤਿੰਨ ਤਿੰਨ ਸੌ ਦੀ, ਇਹ ਵੀ ਤਿੰਨ ਸੌ ਪੰਜਾਹ ਪੰਜਾਹ ਵਾਲੇ ਆ। ਆਹ ਵਿਦ ਦੁਪੱਟੇ ਵਾਲੇ ਸੂਟ ਹੈ। ਆਹ ਜੋਰਜੱਟ ਚ ਆ ਗਏ, ਕਰਸ ਆ ਗਈ, ਜੋਰਜੱਟ ਆ ਗਏ। ਆਹ ਰਿਓਨ ਚ ਆ ਗਏ, ਚੈੱਕ ਵਾਲਾ ਆ ਗਿਆ। ਆਹ ਵੀ ਬਹੁਤ ਸੋਹਣਾ ਸੂਟ ਹੈ ਜੀ, ਇਹ ਤੁਸੀਂ ਭਾਵੇਂ ਵਰਕ ਕਰਾ ਸਕਦੇ ਆ ਤੇ ਚੈੱਕ ਵਾਲਾ। ਇਹ ਵਰਕ ਕਰਾਉਣ ਵਾਸਤੇ ਰੱਖੇ ਹੋਏ ਆ ਸਾਰੇ ਸੂਟ। ਇਹ ਵੀ ਆਪਾਂ ਨੂੰ ਚਾਰ ਚਾਰ ਸੌ ਦੇ ਪੈਣਗੇ। ਹਾਂਜੀ, ਤੁਸੀਂ ਜਿਵੇਂ ਆਹ ਲੈਣੇ ਹੋਣ ਨੇਚਰ ਕਰੇਪ ਸਿਲਕ ਜੀ, ਬਹੁਤ ਸੋਹਣੀ ਸੂਟ ਆ ਜੀ ਆਹ ਵੀ ਵਾਲੇ।
ਆਹ ਔਰਗੰਜਾ ਦਾ ਸੂਟ ਹੈ, ਇਹਦਾ ਪ੍ਰਾਈਸ ਜੀ ਸੱਤ ਸੌ ਹੈ। ਇਹ ਕਿਸੇ ਵੀ ਸੂਟ 'ਤੇ ਤੁਸੀਂ ਵਰਕ ਕਰਾਉਣਾ, ਕਿਸੇ ਸਟੱਫ 'ਚ ਕਰਾਉਣਾ ਹੋਵੇ ਤਾਂ ਤੁਸੀਂ ਵਰਕ ਕਰਾ ਸਕਦੇ ਹੋ ਜੀ, ਬਹੁਤ ਸੋਹਣਾ ਵਰਕ ਬਣਦਾ। ਹਾਂਜੀ, ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗੇ ਜੀ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਅਤੇ ਤੁਹਾਨੂੰ ਕੋਈ ਵੀ ਸੂਟ ਇਹਨਾਂ ਦੇ ਵਿੱਚੋਂ ਪਸੰਦ ਆਉਂਦਾ ਹੋਏ, ਤੁਸੀਂ ਸਾਨੂੰ ਸਾਡੇ ਦਿੱਤੇ ਹੋਏ ਸਕਰੀਨ 'ਤੇ ਨੰਬਰਾਂ 'ਤੇ ਸਾਨੂੰ WhatsApp ਜ਼ਰੂਰ ਕਰਨਾ ਜੀ। Thank you.